ਹੈਂਡ ਨਾਲ ਲੈਣਾ ਸੰਸਥਾ ਦਾ ਚੰਗਾ।
ਆਪਣਾ ਜੀ ਮਾਨਸਾ ਜ਼ਿਲ੍ਹਾ, ਪਿੰਡ ਅਤਲਾ ਖੁਰਦਾ। ਅਸੀਂ ਅੱਜ ਰਤੀਏ ਆਏ ਸੀਗੇ ਮੈਡੀਕਲ, ਇੱਥੇ ਬੱਸ ਸਟੈਂਡ ਦੇ ਵਿੱਚ ਖੜੇ ਸੀਗੇ। ਅਸੀਂ ਬੰਦਿਆਂ ਨੂੰ ਭੇਜਿਆ ਦੋ ਨੂੰ ਤੇ ਉੱਥੇ ਸਿਗਨੇਚਰ, ਉਹ ਕਹਿੰਦੇ ਸਾਡੇ ਆਮੋ ਆਮ ਮਿਲਦਾ ਰਤੀਏ ਦੇ ਵਿੱਚ ਮੈਡੀਕਲ ਤੇ ਚਲੋ। ਅਸੀਂ ਆਏ ਜਦੋਂ ਉਹ ਬੰਦੇ ਨੂੰ ਪੰਜ ਕੈਪਸੂਲ ਦਿੱਤੇ, ਜਦੋਂ ਇਹ ਅੰਦਰ ਵੜੇ ਤਾਂ ਬੰਦੇ ਨੇ ਤਲਾਸ਼ੀਆਂ ਕਰੀਆਂ, ਸਾਹਮਣੇ ਦਿਖਾਇਆ ਸਾਰਾ ਕੁਝ, ਫੋਲਾ ਫੋਲੀ ਕਰੀ, ਡੱਬੇ ਦੇਖੇ ਤਾਂ ਆਹ ਡੱਬਿਆਂ ਦੇ ਵਿੱਚੋਂ ਵਿੱਚ ਪਾੜੇ ਪਏ ਸੀ, ਖਾਲੀ ਪਏ ਸੀ ਤੇ ਤਿੰਨ ਡੱਬੇ ਭਰੇ ਵੀ ਪਏ ਸੀ। ਤੇ ਤੁਹਾਡੇ ਸਾਹਮਣੇ 47, ਪਤਾ ਨਹੀਂ 50 ਪੱਤੇ ਨੇ।
47 ਨੇ।
ਤੇ ਇੱਕ ਦੇ ਵਿੱਚ 15 ਕੈਪਸੂਲ ਨੇ। ਸਾਡੀ ਜਿਹੜੀ ਸੰਸਥਾ ਹੈ, ਹੈਲਪਿੰਗ ਹੈਂਡ ਹੈ, ਅਸੀਂ ਢਿੱਲੋਂ ਆਪਣਾ ਜੋਗੇ ਤੋਂ, ਮੈਂ ਅਤਲਾ ਖੁਰਦ ਬਾਈ ਗੁਰੀ ਤੁਹਾਡਾ, ਜਿਹੜਾ ਆਪਾਂ ਰੋਜ਼ ਹੀ ਅਸੀਂ ਇਹ ਕੰਮ ਕੁੜੀਆਂ ਦੇ ਵੀ ਹੈਲਪਿੰਗ ਹੈਂਡ ਆਪਣਾ ਜਿਹੜੇ ਵਿਆਹ ਕਰਦੇ ਹਾਂ, ਅਸੀਂ ਆਪਣੀ ਸੰਸਥਾ ਦੇ ਵੱਲੋਂ ਕਰਦੇ ਹਾਂ ਜਿੰਨੇ ਅਸੀਂ ਜੋਗੇ ਹੈਗੇ ਹਾਂ। ਤੇ ਨਹੀਂ ਅਸੀਂ ਨਸ਼ੇ ਦੇ ਵਿਰੁੱਧ ਅਸੀਂ ਬਹੁਤ ਟਾਈਮ ਦੇ ਚੱਲੇ ਹੋਏ ਹਾਂ, 7 ਸਾਲ ਤਾਂ ਬਾਈ ਨੂੰ ਹੋ ਗਏ, 3-4 ਸਾਲ ਸਾਨੂੰ ਵੀ ਹੋ ਗਏ। ਤੇ ਬਾਈ ਬਣੇ ਜਿੰਨੇ ਵੀ ਆਪਣੇ ਹਰਿਆਣੇ ਭਾਈ ਆਪਣੀ ਵੀਡੀਓ ਦੇਖਣਗੇ ਤੇ ਉਹਨਾਂ ਨੂੰ ਵੀ ਇਹੀ ਬੇਨਤੀ ਹੈ ਕਿ ਜਿੰਨਿਆਂ ਨੂੰ ਵੀ ਪਤਾ ਲੱਗਦਾ ਹਰਿਆਣੇ 'ਚ ਚਿੱਟਾ ਜਾਂ ਆਪਣਾ ਸਿਗਨੇਚਰ ਵੇਚਦੇ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਸਾਨੂੰ ਦੱਸਿਆ ਜਾਵੇ।
ਭਾਈ ਪ੍ਰਸ਼ਾਸਨ ਨੂੰ ਬੁਲਾਓ ਯਾਰ।
ਨਹੀਂ, ਤੁਸੀਂ ਆਏ ਸਪੈਸ਼ਲ ਇਸੇ ਵਾਸਤੇ ਸੀ?
ਹਾਂਜੀ, ਇਹੀ ਵਾਸਤੇ।
ਹਾਂ।
ਆ ਜਾ ਗਿਆਨੀ ਅੰਦਰ।
ਗੱਲ ਤਾਂ ਹੋ ਗਈ ਜਿਹੜੀ ਹੋਣੀ। ਪਰਾਂ ਹੋ ਬਾਈ, ਟੱਪ ਜਾਣਗੇ ਬਾਈ ਓਏ। ਆਈ ਹੈ ਬਾਈ, ਸੁਖਮਨਪੁਰ ਤੋਂ ਹਮਾਰਾ। ਸੁਖਮਨਪੁਰ ਇੱਥੇ ਰਹਿਣੇ।
ਇਹ ਮੈਡੀਕਲ ਵੀ ਗੁਰੂ ਰਾਮਦਾਸ ਦੇ ਨਾਂ ਤੇ ਹੈ।
ਅੱਛਾ, ਦੇਖ ਲਓ, ਤੁਸੀਂ ਆਪ ਹੀ ਦੱਸ ਰਹੇ ਹੋ ਗੁਰੂ ਰਾਮਦਾਸ ਜੀ ਦਾ ਕਿੱਡਾ ਨਾਂ ਵੇਚ ਰਹੇ ਨੇ, ਐਂ ਸਮਝ ਲਓ ਵੇਚੀ ਕੀ ਜਾਂਦੇ ਨੇ। ਆਪਣਾ ਮੈਡੀਕਲ ਬਣਿਆ ਹੁੰਦਾ ਕਿ ਕਿਸੇ ਨੂੰ ਬੁਖਾਰ ਚੜ੍ਹ ਗਿਆ, ਕਿਸੇ ਦੇ ਦਰਦ ਹੁੰਦਾ, ਕੋਈ ਮੈਡੀਸਿਨ ਲੈਣ ਵਾਸਤੇ ਕਿ ਆਪਾਂ ਠੀਕ ਹੋ ਜਾਈਏ। ਇਹ ਤਾਂ ਯਾਰ ਅੰਦਰੋਂ ਅੰਦਰ ਹੀ ਇਲਾਜ ਵੀ ਨਹੀਂ ਹੁੰਦੀ ਇਹ ਚੀਜ਼ਾਂ ਨਾਲ ਤਾਂ। ਜਦੋਂ ਚਾਰ ਚਾਰ ਖਾਂਦੇ ਓਵਰਡੋਜ਼ ਹੋ ਜਾਂਦੇ, ਮਰ ਜਾਂਦੇ ਨੇ। ਇਹ ਖੂਨ ਦੇ ਸਰਕਲ ਵਧਾ ਦਿੰਦਾ, ਜਦੋਂ ਕੋਈ ਫਾਹਾ ਲੈ ਜਾਂਦਾ ਇਹਦੇ ਨਾਲ, ਕੋਈ ਲੜਦਾ ਹੈ, ਜੋ ਬਲੱਡ ਵੱਧਦਾ ਇਹ ਬੰਦੇ ਨਾਲ। ਇੱਧਰ ਦੇਖ ਲੈ ਸਿਸਟਮ।
ਚੈੱਕ ਕਰ ਰਹੇ ਆ ਬਾਈ ਸਾਰਾ ਇੱਧਰ। ਪ੍ਰਸ਼ਾਸਨ ਨੂੰ ਬਈ ਹੈਗਾ ਕਿਸੇ ਦਾ ਐਸਐਚਓ ਦਾ ਨੰਬਰ ਯਾਰ ਇੱਥੋਂ ਦਾ? 100 ਨੰਬਰ ਦਾ ਹਰਿਆਣਾ ਦਾ ਨਹੀਂ ਆ, ਪੰਜਾਬ ਦਾ। ਬਾਈ
ਹਾਂ, ਬਾਈ ਨੂੰ ਪਤਾ। 112।
ਹਰਿਆਣਾ ਹੈ ਬਾਈ, ਕਿੰਨਾ ਨੰਬਰ ਤੁਹਾਡਾ ਆਪਣਾ?
112।
ਕਰ ਕਾਲ ਬਾਈ, ਨੰਬਰ ਮੋਬਾਈਲ ਕੱਢੋ।
ਹੁਣ ਦੁਕਾਨ ਤੇ ਇੱਥੇ ਮੈਡੀਕਲ ਤੇ ਕਿਹੜੇ ਬੰਦੇ ਸੀ?
ਆ ਦੋ।
ਆਈ ਕੋ।
112 ਨੂੰ ਫੋਨ।
ਤੁਸੀਂ ਕੰਮ ਕਰਦੇ ਹੋ ਇੱਥੇ ਦੁਕਾਨ ਤੇ ਕਿ ਓਨਰ ਹੋ ਇਹਦੇ?
ਕਰ ਲਿਆ।
ਤੁਹਾਨੂੰ ਪਤਾ ਸੀ? ਤੁਹਾਨੂੰ ਪਤਾ ਸੀ ਵੀ
ਇਹਨਾਂ ਨੇ ਤਾਂ ਦਿੱਤੇ ਨੇਗੇ।
ਕੈਪਸੂਲ ਵੇਚੇ ਜਾਂਦੇ ਆ?
ਇਹਨਾਂ ਨੇ ਤਾਂ ਫੜਾਏ ਨੇ।
10-15 ਦਿਨ ਹੋ ਗਏ, ਪਤਾ ਤਾਂ ਹੈਗਾ ਹੀ ਆ ਵੀ ਨਸ਼ਾ ਵਿਕਦਾ, ਇਹ ਚੀਜ਼ ਤਾਂ ਪਤਾ ਹੀ ਆਪਾਂ ਨੂੰ।
ਪਾਣੀ ਤਾਂ ਹੈ ਨਹੀਂ।
ਪਾਣੀ ਫਰਿੱਜ ਕੱਢ ਲੈਣਾ ਯਾਰ।
ਨਾ ਮੇਰਾ ਤਾਂ ਕੁਛ ਨਹੀਂ ਕਹਿੰਦੇ, ਸਾਡਾ ਸਾਥ ਦੇ ਦਿਓ। ਸਾਨੂੰ ਜਿੱਥੇ ਵੀ ਬੰਦਾ ਤੁਹਾਨੂੰ ਦੀਂਹਦਾ ਹੈ, ਅਸੀਂ ਉੱਥੇ ਹੀ ਪਹੁੰਚਾਂਗੇ। ਹੁਣ ਵੀ ਅਸੀਂ ਆਏ ਹਾਂ, 60 ਕਿਲੋਮੀਟਰ, 70 ਕਿਲੋਮੀਟਰ ਤੇ ਆਏ ਹਾਂ। ਆਪਦਾ ਤੇਲ ਪਾਣੀ ਫੂਕ ਕੇ ਆਉਂਦੇ ਹਾਂ, ਕੋਈ ਸਾਡੀ ਤਨਖਾਹ ਨਹੀਂ, ਕੋਈ ਸਾਨੂੰ ਕੋਈ ਪਿੱਛੋਂ ਕੋਈ ਸਪੋਰਟ ਨਹੀਂ ਕਰਦਾ, ਸਾਡਾ ਇਕੱਲਾ ਵਾਹਿਗੁਰੂ ਹੈ। ਠੀਕ ਹੈ, ਆਹੀ ਬੇਨਤੀ ਹੈ, ਇਹਨੂੰ ਸਾਂਭ ਲਓ ਹਰਿਆਣੇ ਨੂੰ।
ਮੇਰੀ ਗੱਲ
ਉਹਨੂੰ ਪੁੱਛੋ।
ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਆਪਣਾ ਪੰਜਾਬ ਦੇ ਵਿੱਚੋਂ, ਮਾਨਸਾ ਜ਼ਿਲ੍ਹਾ ਜੀ, ਪਿੰਡ ਅਤਲਾ ਖੁਰਦ, ਸੀਰਾ ਢਿੱਲੋਂ, ਜੋਗੇ ਤੋਂ।
ਹੈਲਪਿੰਗ ਹੈਂਡ ਆਪਣੀ ਜਿਹੜੀ ਸੰਸਥਾ, ਜਿਹੜੀ ਪੰਜਾਬ 'ਚ ਨਸ਼ਿਆਂ ਦੇ ਖਿਲਾਫ 6 ਸਾਲ ਤੋਂ ਲੜਾਈ ਲੜ ਰਹੀ ਹੈ, ਤੇ ਇਹ ਨੌਜਵਾਨਾਂ ਨੂੰ ਅਸੀਂ ਬਚਾਉਣ ਖਾਤਰ ਸਾਨੂੰ ਹਰਿਆਣੇ ਤੋਂ ਬਹੁਤ ਫੋਨ ਆਉਂਦੇ ਸੀਗੇ।
ਹਰਿਆਣੇ ਪਹਿਲਾਂ ਵੀ ਚੱਕਿਆ ਸੀ।
ਹਾਂ, ਪਹਿਲਾਂ ਵੀ ਚੱਕਿਆ ਤੇ ਪਰ ਸਾਨੂੰ ਫੋਨ ਬਹੁਤ ਆਉਂਦੇ ਸੀ ਵੀ ਇਹ ਮੈਡੀਕਲ ਵਾਲੇ ਧੜਾ ਧੜ, ਹਲੇ ਹੋਰ ਵੀ ਮੈਡੀਕਲ ਨੇ ਜਿਹੜੇ ਧੜਾ ਧੜ ਨਸ਼ਾ ਵੇਚ ਰਹੇ ਆ, ਉਹਨਾਂ ਦੇ ਖਿਲਾਫ ਸਾਡੀ ਇਹ ਜਿਹੜੀ ਜੰਗ ਹੈ ਚੱਲ ਰਹੀ ਆ। ਪਰ ਹਰਿਆਣੇ ਦੇ ਨੌਜਵਾਨਾਂ ਨੂੰ ਵੀ ਬੇਨਤੀ ਹੈ, ਵੱਧ ਚੜ੍ਹ ਕੇ ਇਹਨਾਂ ਦੇ ਗਿੱਟੇ ਕੁੱਟਣ, ਫੇਰ ਲੋਟ ਆਉਣਗੇ ਕਿ ਨਹੀਂ।
ਇਹ ਕੈਪਸੂਲ ਕਿਹੜਾ ਬਾਈ ਜੀ?
ਇਹ ਕੈਪਸੂਲ ਸਿਗਨੇਚਰ ਹੈ, 300 ਪਾਵਰ ਦਾ ਬਾਈ। 300 ਪਾਵਰ ਝੱਲ ਕੇ ਦਿਖਾਓ ਯਾਰ, ਮਾੜਾ ਜਿਹੜਾ ਝੱਲ ਨਹੀਂ ਸਕਦਾ ਇਹਨੂੰ। ਖਾ ਕੇ ਯਾਰ ਚਾਰ ਚਾਰ ਸਿਗਨੇਚਰ ਇੱਥੇ ਮੰਡੀਰ ਯਾਰ, ਅੱਡਿਆਂ 'ਚ ਹਵਾ ਕਰਦੀ ਫਿਰਦੀ ਹੈ, ਇੱਥੇ ਆਸ਼ਕੀ ਕਰਦੀ ਫਿਰਦੀ ਆ ਯਾਰ।
ਇਹ ਹੈ ਕਿੰਨੇ ਦਾ?
ਇਹ ਬਾਈ ਆਪਣਾ ਆਉਂਦਾ ਦਾ ਸਾਨੂੰ ਤਾਂ ਪਤਾ ਨਹੀਂ 300 mg ਦਾ, ਪਤਾ ਨਹੀਂ ਕਿੰਨੇ ਦਾ ਵੇਚਦਾ, 300 ਦਾ ਵੇਚਦਾ।
300 ਰੁਪਏ ਰੇਟ 300 ਦਾ ਰੇਟ ਹੈ।
ਜਿਹੜੇ ਹਿਸਾਬ ਨਾਲ ਅਸੀਂ ਸੁਣਦੇ, 300 ਦਾ ਰੇਟ ਕਰਿਆ ਹੋਇਆ ਇਹਨਾਂ ਨੇ।
ਅੱਛਾ।
ਜਿਹੜੇ ਹਿਸਾਬ ਨਾਲ ਬਲੈਕ 'ਚ ਵੇਚਦੇ, 100 ਦੇ 5 ਵੀ ਦੇ ਦਿੰਦੇ ਨੇ, 100 ਦੇ 4 ਵੀ ਦੇ ਦਿੰਦੇ ਨੇ, 100 ਦੇ 7 ਵੀ ਦੇ ਦਿੰਦੇ। ਉਹ ਇਹਨਾਂ ਦੇ ਜਾਣ ਪਛਾਣ ਵਾਲੀ ਗੱਲ ਹੈ। ਜੇ ਇਹਨਾਂ ਨੇ ਵੱਧ ਵਿਕਾਉਂਦੇ ਆ, ਉਹਨਾਂ ਨੂੰ ਇਹ ਤੋਂ ਵੱਧ ਵੀ ਦੇ ਦਿੰਦੇ ਨੇ ਕਿ ਸਾਡੇ ਵਿਕਾਓ। ਆਪਦੇ ਬੰਦੇ ਰੱਖੇ ਹੋਏ ਨੇ, ਜਿਵੇਂ ਕਹਿੰਦੇ ਹੁੰਦੇ ਪੱਕੇ ਬੰਦੇ ਨੂੰ ਦੇਵਾਂਗੇ, ਦੂਜੇ ਨਵੇਂ ਬੰਦੇ ਨੂੰ ਦਿੰਦੇ ਹੀ ਨਹੀਂ ਇਹ। ਇੰਨੇ ਇਹ ਵੀ ਆਪਾਂ ਕਹਿੰਦੇ ਜੇਲ੍ਹਾਂ 'ਚ ਵਗ ਗਏ, ਜੇਲ੍ਹਾਂ 'ਚ ਜਾ ਕੇ ਇਹ ਸਿੱਖ ਕੇ ਆਉਂਦੇ ਨੇ ਉੱਥੋਂ, ਇਹ ਉੱਥੋਂ ਦਾ ਵਕੀਲ ਬਣ ਕੇ ਆਉਂਦੇ ਨੇ ਇਹੋ ਜਿਹੇ ਬੰਦੇ ਕਿ ਆਪਾਂ ਆਹ ਕੁੰਡੀਆਂ ਐਂ ਫਸਾਵਾਂਗੇ, ਇੱਥੋਂ ਬੰਦੇ ਐਂ ਛੱਡਾਂਗੇ।
ਬਾਈ ਪ੍ਰਸ਼ਾਸਨ ਨੂੰ ਫੋਨ ਇਹ ਐਨਡੀਪੀਐਸ ਐਕਟ 'ਚ ਜਿਹੜਾ ਸਰਕਾਰ ਨੇ ਹਾਲੇ ਤੱਕ ਨਹੀਂ ਲਿਆਂਦਾ, ਪੰਜਾਬ 'ਚ ਵੀ ਇਹ ਲੱਗਦਾ।
ਇਹ ਲਿਆਤਾ ਜਾਵੇ, ਬੇਨਤੀ ਹੈ ਪੰਜਾਬ ਸਰਕਾਰ ਮੂਹਰੇ ਵੀ ਕਿ ਐਨਡੀਪੀਐਸ ਲਿਆਤਾ ਜਾਵੇ ਇਹਨੂੰ। ਆਹ ਪੱਤਿਆਂ ਦੇਖ ਲਓ ਤੁਸੀਂ, 15 ਕੈਪਸੂਲ ਇੱਕ 'ਚ, ਆਹ ਖੜਾ 50 ਪੱਤੇ ਪਏ ਨੇ।
ਇਹਦਾ ਓਨਰ ਕੌਣ ਹੈ ਦੁਕਾਨ ਦਾ?
ਦੇਖ ਲਓ। ਓਨਰ ਦੇ ਆ ਖੜੇ, ਇੱਕ ਆਹ ਖੜਾ, ਇੱਧਰ ਕਰ ਤੈਨੂੰ, ਇੱਧਰ ਲੈ ਮਾਰਾ, ਇੱਧਰ ਲੈ।
ਆਇਆ ਪ੍ਰਸ਼ਾਸਨ ਨੂੰ ਆਇਆ।
ਇਹਦਾ ਓਨਰ ਕੌਣ ਹੈ, ਦੱਸੋ।
ਦਿਓ ਜੀ।
ਕਿੱਥੇ ਕੰਮ?
ਆ ਗਏ, ਪ੍ਰਸ਼ਾਸਨ ਆ ਗਿਆ।
ਪ੍ਰਸ਼ਾਸਨ ਦਾ ਕਹਾਂ पे आ रहा है? हाँ, बताओ। ਰਿਸ਼ਤੇਦਾਰੀ ਨੂੰ ਫੋਨ ਕਰ।
ਡਰੱਗ ਇੰਸਪੈਕਟਰ ਨੂੰ ਬੁਲਾਓ ਯਾਰ, ਲੋੜ ਹੀ।
ਫੋਨ ਲਾਓ।
ਫੋਨ ਤਾਂ ਲਾ ਲੈ, ਫੋਨ ਤਾਂ ਲਾ ਸਕਦਾ, ਫੋਨ ਤੇ ਕਿਉਂ ਨਹੀਂ ਲਾਉਂਦਾ?
ਜੇ ਤੂੰ ਕੰਮ ਨਹੀਂ ਕਰਦਾ ਕੋਈ ਨਾ, ਫੋਨ ਲਾ।
ਵੀਰੇ, ਕੋਈ ਨਾ, ਕੋਈ ਨਾ, ਇੱਕ ਮਿੰਟ, ਮੁਲਾਜ਼ਮ ਬੁਲਾ ਲਓ।
ਪ੍ਰਸ਼ਾਸਨ ਵਾਲਿਆਂ ਨੂੰ ਕਿਹਾ ਤੁਸੀਂ?
ਹਾਂਜੀ ਹਾਂ, ਕਹਿ ਤਾ ਜੀ।
ਆ ਬਾਈ ਆ ਗਏ।
ਪ੍ਰਸ਼ਾਸਨ ਵਾਲੇ ਵੀ ਆ ਗਏ।
ਮਤਲਬ ਸੀਆਈਏ ਵਾਲਾ ਆ ਗਏ। ਹਾਂਜੀ ਬਾਈ, ਤੁਸੀਂ ਵੀ ਪ੍ਰਸ਼ਾਸਨ ਤੋਂ ਕੀ ਸੀਆਈਏ ਹੋ? ਓਕੇ, ਠੀਕ ਹੈ, ਧੰਨਵਾਦ ਬਾਈ, ਜਿਹੜਾ ਇੰਨਾ ਜਲਦੀ ਆ ਗਏ, ਸਾਡੇ ਵਾਲੇ ਤਾਂ ਮਸਾਂ ਹੀ ਹੋ।
ਸੀਆਈਡੀ ਚੋਂ ਬਾਈ ਜੀ?
ਨਹੀਂ ਬਾਈ, ਇਹ ਵੀਡੀਓ ਨਾ ਬਣਾ, ਇਹਨਾਂ ਦੀ ਨਾ ਬਣਾ, ਇਹਨਾਂ ਦੀ ਨਾ ਬਣਾ ਵੀਡੀਓ।
ਇਹਨੂੰ ਹੀ ਨਾ ਬਣਾ।
ਪ੍ਰਸ਼ਾਸਨ ਦਾ ਔਖਾ ਹੋ।
ਪ੍ਰਸ਼ਾਸਨ ਦਾ ਕਿਸੇ ਨੂੰ।
ਓਏ, ਆਪਣੀਆਂ ਗੱਡੀਆਂ ਦੇਖ ਲਓ ਓਏ।
ਗੱਡੀਆਂ ਖੜੀਆਂ ਨੇ।
ਤੁਸੀਂ ਬਾਹਰ ਵੀ ਵਗ ਜਾਓ ਪੰਜ ਸੱਤ ਜਣੇ ਯਾਰ, ਬਾਹਰ ਵੀ ਨਿਗਾਹ ਰੱਖ ਲਓ।
ਬਾਹਰ ਨਹੀਂ ਰੱਖੋ।
ਕੋਈ ਮਾੜਾ ਦਿਮਾਗ ਹੈਗਾ ਰੱਬ ਨੇ ਲਾਇਆ ਤੁਹਾਡੇ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਜੀ ਅਸੀਂ ਰਤੀਏ ਇੱਥੇ ਫੜਨਾ ਹੀ ਖੋਖੇ ਵਾਲਾ, ਸਾਡੇ ਤੋਂ ਉਹ ਬੰਦਾ ਕਰਕੇ ਬੰਦ ਵਗ ਗਿਆ। ਸਾਨੂੰ ਅਸੀਂ ਅੱਡੇ 'ਚ ਵਿੱਚ ਇੱਥੇ ਸੁੱਖ ਰਤੀ ਨੇ ਵੀ ਗੰਦ ਜਿਹਾ ਬਹੁਤ ਪਾਇਆ ਪਿਆ ਸੀ, ਉਹਦੇ ਕਰਕੇ ਵੀ ਅਸੀਂ ਉਹ ਪੱਗਾਂ ਵਾਸਤੇ ਬੋਲਦਾ ਸੀਗਾ। ਅਸੀਂ ਪੱਗਾਂ ਲਈ, ਅਸੀਂ ਆਪਦੇ ਧਰਮ ਲਈ ਤੁਰੇ ਸੀ। ਇੱਥੇ ਸਾਨੂੰ ਬੰਦੇ ਮਿਲੇ ਦੋ ਅੱਡੇ ਦੇ ਵਿੱਚ, ਉਹਨਾਂ ਨੇ ਕੁਦਰਤੀ ਅਸੀਂ ਕਹਿਤਾ ਕਿ ਵੀ ਇਹਨੂੰ ਪੁੱਛ ਕੇ ਦੇਖੋ। ਉਹ ਬਾਈ ਕਹਿੰਦਾ ਕਿੰਨੇ ਮਰਜ਼ੀ ਆਮ, ਚਲੋ ਸਾਡੇ ਨਾਲ। ਅਸੀਂ ਨਾਲ ਬੰਦੇ ਭੇਜੇ, ਆਹ ਮੁੰਡਾ ਭੇਜਿਆ ਜੀ ਗੱਗੂ, ਸਾਡਾ ਬਾਹਰ ਫਿਰਦਾ ਮੁੰਡਾ ਆ ਗਿਆ, ਉਹ ਗਿਆ ਲਾਲ ਸ਼ਰਟ ਵਾਲਾ।
ਬਸ ਪੁੱਤ।
ਅਸੀਂ 100 ਰੁਪਏ ਦੀ ਫੋਟੋ ਖਿੱਚ ਕੇ ਭੇਜਿਆ, ਉਹ ਬੰਦੇ ਨੇ ਇਹਨੂੰ 100 ਦੇ 5 ਦਿੱਤੇ, ਉਹਦੀ ਅਸੀਂ ਨਾਲ ਦੀਆਂ ਗੱਡੀਆਂ ਲਾਈਆਂ। ਇਸ ਤੋਂ ਬਾਅਦ ਤਲਾਸ਼ੀ ਕਰੀ ਬਈ ਆ ਤੁਹਾਡੇ ਸਾਹਮਣੇ ਤਮਾਸ਼ਾ ਆ ਯਾਰ। ਆਹ ਪੰਜਾਬ ਸਰਕਾਰ ਨੂੰ ਅਸੀਂ ਆਹੀ ਬੇਨਤੀ ਕਰਦੇ ਹਾਂ, ਐਨਡੀ ਵੀ ਨਾ, ਆਪਣੇ ਪੰਜਾਬ 'ਚ ਵੀ ਇਹ ਹਾਲ ਹੈ।
ਹਰਿਆਣਾ ਸਰਕਾਰ।
ਜੇ ਇਕੱਠੇ ਹੋ ਜਾਣ ਗੱਲ ਆਪਣੇ ਸਹਿਚਾਰੀ, ਆਪਣਾ ਕਿਹੜਾ ਕੋਈ ਦੁਸ਼ਮਣੀ ਆਪ 'ਚ ਪੰਜਾਬ ਸਰਕਾਰ 'ਚ।
ਹਾਂ, ਮੈਂ ਖੋਲ ਦਵਾਂ। ਗੱਡੀਆਂ ਇੱਥੋਂ ਲੈ ਜਾਓ ਪਰੇ ਪੁਰੇ। ਤੇ ਬਾਈ ਨੂੰ ਬੁਲਾਓ ਯਾਰ, ਜਿਹੜਾ ਮੁਲਾਜ਼ਮ ਸੀਗਾ, ਕਿੱਧਰ ਆ ਗਿਆ?
ਕਹਿੰਦਾ ਉਹ ਗਿਆ ਹੋਇਆ
ਹੋਰ ਆਪਾਂ ਕਰਾ ਕੇ ਚੱਲੀਏ।
ਪ੍ਰੈਗਾ ਇਸੇ ਨੂੰ ਕਹਿੰਦੇ ਆ।
ਪ੍ਰੈਗਾ ਜੀ ਹੋਰ ਹੈ, ਉਹ ਪੈਗੀ ਦਾ ਕਿੰਨਾ ਕੁਛ ਹੋਵੇ ਇਹੀ ਹੈ
ਪ੍ਰੈਗਾ ਹੀ ਹੁੰਦਾ ਆਜ, ਪ੍ਰੈਗਾਬਲਿਨ ਸਾਲਟ ਹੁੰਦਾ ਜੋ ਕੈਪਸੂਲ 'ਚ ਪ੍ਰੈਗਾਬਲਿਨ ਸਾਲਟ ਹੁੰਦਾ।
ਗੱਲ। ਉਹ ਗੱਲ ਕਰੀ, ਉਹ ਗੱਲ ਕਰੂਗਾ ਜਿਹੜਾ ਉਹ ਇਕੱਲੀ ਕਰੀ ਜਾਂਦਾ।
ਕਰ ਲੈਣ ਦੇ ਯਾਰ ਗੱਲ ਕਰਕੇ ਕੀ।
ਉਹਨੂੰ ਬੁਲਾ ਕੇ ਦੇ ਆਪਦੇ ਮਾਲਕ ਨੂੰ। ਨਾ ਨਾ, ਮਾਲਕ ਨੂੰ ਤਾਂ ਬੁਲਾ ਜੇ।
ਮਤਲਬ ਜੀ ਜਿਹੜੇ ਆਹ ਕੈਪਸੂਲ ਨਹੀਂ ਹੁੰਦੇ ਜੀ, ਐਨਡੀਪੀ ਐਕਟ 'ਚ ਨਹੀਂ ਇਹ ਆਉਂਦੇ, ਪਰ ਪ੍ਰੈਗਾਲਿਨ ਕੈਪਸੂਲ ਹੁੰਦੇ ਆ। ਮੈਮ, ਤੁਸੀਂ ਥਾਣੇ 'ਚ ਫੋਨ ਕਰੋ ਜੀ ਇੱਕ ਮਿੰਟ, ਫਿਰ ਤੁਹਾਨੂੰ ਆਪ ਹੀ ਦੱਸ ਦੇ। ਓਕੇ ਮੈਮ, ਲਾਈਨ ਤੇ। ਬਾਈ ਬੜੇ ਨਾ ਨਿਗਾਹ ਰੱਖਿਓ ਕੈਪਸੂਲਾਂ ਦੀ, ਇਹ ਰੱਬ ਨੂੰ ਆਪਾਂ ਵੇਚ ਤੇ ਲਿਖਿਆ ਹੁੰਦਾ ਕਿ ਨਹੀਂ।
100 ਲੱਖ ਜਾਣੇ
ਕੋਈ ਹੱਥ ਉੱਤ ਪਾ ਕੇ ਲੈ ਜੇ ਕਿਤੇ।
ਇੱਥੇ ਆ ਖੜੇ ਆਪਣੇ ਸਾਰੇ ਏਰੀਏ
ਕੱਟ ਜਾਣਗੇ, ਬਾਕੀ ਬਾਹਰ ਜਾਣ ਯਾਰ। ਬਾਈ ਐਸਐਚਓ ਨੂੰ ਯਾਰ ਤੁਹਾਡੇ ਕੋਲੇ, ਭਰਾਵਾਂ ਕੋਲੇ ਕਿਸੇ ਕੋਲ ਨੰਬਰ ਹੋਊ ਯਾਰ ਥਾਣੇ ਦਾ।
ਏਰੀਏ 'ਚ ਖੜੇ ਇਹਨਾਂ ਦੇ।
ਆ 112 ਦਾ ਫੋਨ ਆ ਗਿਆ, ਚੱਕਿਆ ਕਿੱਥੋਂ ਜਾਊ।
नमस्कार सर।
ਨਮਸਕਾਰ ਮੈਮ।
हाँ जी सर, किस क्या हो रहा है यहाँ पे?
ਮੈਮ, ਜਿਹੜੇ ਇੱਥੇ ਸਿਗਨੇਚਰ ਕੈਪਸੂਲ ਆ ਉਹ ਵਿਕ ਰਹੇ ਆ ਜੀ, ਉਹ ਫੜੇ ਸੀਗੇ ਮੈਡੀਕਲ ਤੋਂ। ਅਸੀਂ ਪੰਜਾਬ ਤੋਂ ਆਏ ਆ, ਸਾਡੀ ਹੈਲਪਿੰਗ ਹੈਂਡ ਸੰਸਥਾ ਜਿਹੜੀ ਨਸ਼ੇ ਦੇ ਖਿਲਾਫ ਪਹਿਲਾਂ ਤੋਂ ਅਸੀਂ ਲੜ ਰਹੇ ਹਾਂ ਪੰਜਾਬ 'ਚ, ਅੱਜ ਹਰਿਆਣੇ 'ਚ ਆਏ ਸੀ ਮੈਮ, ਰਤੀਆ ਸ਼ਹਿਰ ਜੀ।
अच्छा, ये एक कैप्सूल वो थे नशे वाले?
ਹਾਂ, ਨਸ਼ੇ ਵਾਲੇ ਆ ਮੈਮ।
अच्छा, मेडिकल स्टोर से।
ਹਾਂ, ਗੁਰੂ ਰਾਮਦਾਸ ਮੈਡੀਕਲ ਸਟੋਰ ਹੈ ਜੀ।
ठीक है सर, भिजवा रहे हैं सहायता, फोन उठा लीजिए, ठीक है जी।
ਕਿਵੇਂ ਮੈਮ?
पुलिस सहायता भिजवा रहे हैं, फोन उठा लेना।
ਠੀਕ ਹੈ, ਓਕੇ ਮੈਮ, ਜਲਦੀ ਭੇਜੋ ਜੀ।
ठीक।
ਬਾਈ ਇੱਕ ਵੀਡੀਓ।
ਉਹਦਾ ਪਹਿਲਾਂ ਬੋਲ ਵੀ ਤੇ ਜੀ ਮੈਂ ਕਿਹਾ ਸੁੱਖ ਰਤੀਏ ਨੇ ਜਿਹੜਾ ਗੰਦ ਪਾਇਆ ਯਾਰ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੋਊ, ਤੁਹਾਡੇ ਏਰੀਏ ਦੀ ਬੰਦਾ ਹੈ, ਕਿ ਯਾਰ ਆਪਣੇ ਮਾਵਾਂ ਭੈਣਾਂ ਆਪਣੀਆਂ ਵੀ ਦੇਖਦੀਆਂ ਰੀਲਾਂ, ਕੋਈ ਫੇਸਬੁੱਕ ਦੇਖਦਾ, ਕੋਈ ਕੁਛ ਦੇਖਦਾ, YouTube ਦੇਖਦਾ।
ਹਾਂ ਹਾਂ,
ਇਹਨਾਂ ਨੇ ਸਰੇਆਮ ਹੀ ਤੁਹਾਡੀ ਪਰਸਨਲ ਯਾਰ ਲਾਈਫ ਆ ਯਾਰ, ਤੁਸੀਂ ਉਹ ਚੀਜ਼ ਮੀਡੀਆ ਤੇ ਪਾ ਰਹੇ ਹੋ।
ਜੋ ਤੁਹਾਡੇ 'ਚ ਹੋਇਆ ਯਾਰ, ਤੁਹਾਡੇ ਪਤਾ ਨਹੀਂ ਇੱਕ ਮਨਜੀਤ ਕੌਰ ਆ, ਇੱਕ ਉਹ ਗੰਦ, ਉਹ ਹੁਣ ਤਾਂ ਮੀਡੀਆ ਮੂਹਰੇ ਬੋਲਦੀ ਆ, ਮੈਂ ਮੇਰੀ ਮਾਂ ਪਿਓ ਨੇ ਆਇਆ ਮੈਨੂੰ ਬੇਦਖਲ ਕਰਿਆ। ਪਹਿਲਾਂ ਤੈਨੂੰ ਜੀਣਾ ਨਹੀਂ ਸੀ ਜੋ 3v2 ਜਾ ਕੇ ਲੰਬੀ ਪੈਂਦੀ ਉਹਦੇ ਮੂਹਰੇ। ਤੂੰ ਪੱਗਾਂ ਵਾਲੇ ਨੂੰ ਕੀ ਕਹਿਣਾ ਸੀ ਤੂੰ? ਹਜੇ ਤੂੰ ਪੱਗਾਂ ਵਾਲੇ ਨੂੰ, ਪੱਗਾਂ ਦੀ ਤਾਂ ਸਾਰੀ ਜ਼ਿੰਦਗੀ ਇੱਥੋਂ ਰੀਸ ਨਹੀਂ। ਉਹਦੇ ਚਾਰ ਟੈਟੂ ਛਪਾ ਕੇ ਸਾਡੇ ਵੀ ਛਪੇ ਹੋਏ ਨੇ। ਐਡੀ ਹਵਾ ਚ ਆਉਣ ਵਾਲੀ, ਜੇ ਤੈਨੂੰ ਚਾਰ ਲੋਕ ਜਾਣਨ ਲੱਗ ਗਏ, ਇਹਦਾ ਮਤਲਬ ਤੂੰ ਇਹ ਨਹੀਂ ਹੈਗਾ ਹਿੱਟ ਹੋ ਗਿਆ। ਕੀਤੀ ਭੈਣਾਂ ਦੀ ਕੋਈ ਪਰਵਾਹ ਹੀ ਨਹੀਂ ਤੈਨੂੰ।
ਜਿੱਦੇ ਯਾਰ ਇਹ ਇੱਥੇ ਆ ਗਏ ਤਾਂ ਅਸੀਂ ਬੂਥ ਵਾਲੇ
ਅਸੀਂ ਨਾ ਤਾਂ ਇਹਦੀ ਗਲਤੀ ਹੈ, ਅਸੀਂ ਆਪਦੇ ਹਿਸਾਬ ਨਾਲ ਆਵਾਂਗੇ। ਆਏ ਤਾਂ ਅਸੀਂ ਆਪਦੇ ਹਿਸਾਬ ਨਾਲ ਹੀ ਅੱਜ ਇਹ ਬੰਬੇ ਗਿਆ ਹੋਇਆ ਸੀ, ਪਤਾ ਕਰਿਆ ਉਸ ਹਿਸਾਬ ਨਾਲ। ਅਸੀਂ ਦੇਖਿਆ ਨਹੀਂ, ਸਾਨੂੰ ਪਤਾ ਨਹੀਂ ਸੀ, ਐਡਾ ਕਲੀਅਰ ਨਹੀਂ ਸੀ ਕਿ ਆ ਗਿਆ ਹੋਊ। ਚਲ ਇੱਕ ਭਈਆ ਰਾਣੀ ਜੀ ਉਹ ਲਵਾ ਕੇ ਮੁੱਲ ਦੇ ਉਹ, ਤੂੰ ਇੱਥੇ ਰੀਲਾਂ ਪਾ ਪਾ ਲੋਕਾਂ ਨੂੰ ਖਰਾਬ ਕਰੀ ਜਾਂਦੀ ਹੈ ਤੂੰ ਸਰੇਆਮ। ਭੈਣ ਦੇ ਸਾਡੇ ਤੋਂ 50 ਕਿਲੋਮੀਟਰ ਹੀ ਹੈ, ਦੇਖ ਲਾਂਗੇ ਇਹਨੂੰ ਵੀ, ਕੋਈ ਨਾ।
ਆ ਦਵਾਈ ਲਈ ਬੈਠੇ।
ਆ ਲਓ ਜੀ, ਢੇਰ ਲਾਈ ਖੜੇ ਨੇ ਜੀ।
ਪੰਜਾਬ ਤੋਂ ਆਏ ਸਰ ਅਸੀਂ, ਸਾਡੀ ਹੈਲਪਿੰਗ ਹੈਂਡ ਸੰਸਥਾ ਹੈ।
ਹਾਂਜੀ ਹਾਂਜੀ।
ਹਾਂ, ਸਾਡੀ ਸੰਸਥਾ ਚੱਲਦੀ ਹੈ ਜੀ, 6 ਸਾਲ ਤੋਂ ਪੰਜਾਬ 'ਚ ਕੰਮ ਕਰ ਰਹੇ ਹਾਂ ਨਸ਼ੇ ਦੇ ਖਿਲਾਫ ਤੇ ਬਟ ਹੁਣ ਇੱਧਰ ਹਰਿਆਣੇ ਤੋਂ ਸਾਨੂੰ ਫੋਨ ਬਹੁਤ ਆ ਰਹੇ ਸੀ। ਰਾਜਸਥਾਨ ਤਾਂ ਸਾਡੀ ਟੀਮ ਹੈਗੀ ਆ, ਪਰ ਹਰਿਆਣੇ 'ਚ ਹੈਗੀ ਸੀ।
क्या नाम अपने संस्था का?
ਸੀਰਾ ਢਿੱਲੋਂ ਜੀ ਮੇਰਾ ਨਾਮ, ਹੈਲਪਿੰਗ ਹੈਂਡ ਸੰਸਥਾ ਤੋਂ।
संस्था का नाम?
ਨਾ, ਮੈਂ ਲਿਖਦਾ, ਮੈਨੂੰ ਪਤਾ।
ਹਾਂ ਹਾਂ।
ਸਾਡਾ ਨੰਬਰ ਪਾਏ ਹੋਏ ਨੇ ਬਾਈ, ਸੀਰਾ ਢਿੱਲੋਂ, ਮੈਂ ਨੰਬਰ ਵੀ ਲਿਖ ਦਿੰਦਾ ਜੀ। ਲਓ ਜੀ ਆਪਣਾ 14। ਹੋਰ ਦੱਸੋ ਕੀ ਲਿਖਾਂ ਜੀ? ਸੰਸਥਾ ਦਾ ਨਾਮ ਲਿਖਤਾ, ਆਪ ਦਾ ਨਾਮ ਲਿਖਤਾ, ਸਿਗਨੇਚਰ ਕੈਪਸੂਲ ਪ੍ਰੈਗਨੈਂਟ। ਇੱਥੇ 188 ਦੀ ਹੁੰਦੀ ਹੈ ਕਾਰਵਾਈ ਕਿ ਕੀ ਹੁੰਦੀ ਹੈ ਜੀ ਇਹਦੀ?
वो तो डॉक्टरी लाइन का काम का पता है अपन को, काम वो तो डॉक्टर आएगा ना।
ਇਹਦਾ ਇੰਡੀਆ ਉਹ ਆਊਗਾ ਡਰੱਗ ਇੰਸਪੈਕਟਰ ਤਾਂ ਮੈਨੂੰ ਪਤਾ ਵੀ ਇਹਦੀ ਕਾਰਵਾਈ 188 ਦੀ ਹੁੰਦੀ ਹੈ, ਕੀ ਹੁੰਦਾ ਇੱਥੇ ਹੁਣ ਤੁਹਾਡੇ ਹਰਿਆਣੇ 'ਚ?
ਸਾਡੇ 188 ਲੱਗਦੀ ਹੈ।
पहले वाला कानून भी बदल गया ना, कानून भी नया आ गया ना।
BNS ਕਰਕੇ ਦਿੱਕਤ ਆ ਗਈ ਨਾ।
ਹਾਂ ਵੀ ਇਹ ਸਾਰੀ ਬਦਲਦੇ।
ਕੋਈ ਨਹੀਂ, ਐਂ ਕਰੋ ਫਿਰ ਉੱਥੇ ਲੈ ਚੱਲਦੇ
एक मिनट, मैं बात करता हूँ सरपंच साहब से, क्या कहते हैं वो, हाँ?
ਠੀਕ ਕਰ ਲਓ।
ਆ ਜਾਓ।
कौन है? कहाँ है? इसका कोई बिल वगैरह, लाइसेंस वगैरह है? है?
ਇਹ ਕਹਿੰਦਾ ਮਾਲਕ ਹੋਰ ਹੈ।
इसका नाम है? बुला ले इसको, उसको बुला ले। यार, भीड़ मत करो, एक तो गर्मी वैसे है।
ਹੋਰ ਕੱਪੜਾ ਭਾਈ ਜਿਹੜਾ
दूजे बारे फिर ना।
ਓਕੇ ਸਰ, ਚੱਲ ਗਈ ਫਿਰ।
एक मिनट, आइए आएगा, आइए आता
ਹਾਂ, ਉਹ ਤਾਂ ਕਰਨੀ ਪਊ ਮੌਕੇ ਤੇ। ਡਰੱਗ ਇੰਸਪੈਕਟਰ ਆਊਗਾ ਹੁਣ ਤੇ ਕਿੰਨੇ ਟਾਈਮ 'ਚ ਆ ਜਾਊਗਾ? ਜੋ ਹੈਗਾ ਬੰਦਾ ਉਹਦੀ ਜ਼ਿੰਮੇਵਾਰੀ ਆ ਗਿਆ। ਚਾਹ ਪੀ ਲਈ ਆਪਾਂ ਕਿਤੇ ਫੜ ਕੇ। ਬੋਲੇ ਸੋ ਨਿਹਾਲ। ਜਜ਼ਬਾ ਫਿਰ ਸਾਡੇ ਭਰਾ ਮਰ ਗਏ। ਤੁਸੀਂ ਤਾਂ ਕਰ ਨਹੀਂ ਸਕਦੇ, ਉਹ ਤਾਂ ਤੁਹਾਡਾ ਤਾਂ ਪਤਾ ਹੀ ਸਾਨੂੰ ਇਹਦਾ।